ਨਵਾਂਸ਼ਹਿਰ ਦੇ ਬੰਗਾ ਦੇ ਪਿੰਡ ਕੁਲਥਮ ਦੇ ਨੌਜਵਾਨ ਦੀ ਮਨੀਲਾ ਵਿਖੇ ਲੁਟੇਰਿਆਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਗੁਰਪ੍ਰੀਤ ਸਿੰਘ ਉਰਫ ਗੋਪੀ ਦੀ ਦਾਦੀ ਸੱਤਿਆ ਨੇ ਦੱਸਿਆ ਹੈ ਕਿ ਉਹਨਾਂ ਦਾ ਪੋਤਾ ਪਿਛਲੇ ਕਰੀਬ ਬਾਰਾਂ ਸਾਲਾਂ ਤੋਂ ਮਨੀਲਾ ਰਹਿ ਰਿਹਾ ਸੀ ਅਤੇ ਫਾਇਨਾਂਸ ਦਾ ਕੰਮ ਕਰ ਰਿਹਾ ਸੀ, ਜਿਸ ਨੂੰ ਲੁਟੇਰਿਆਂ ਨੇ ਲੁੱਟ ਦੀ ਨੀਅਤ ਨਾਲ ਗੋਲੀ ਮਾਰ ਕੇ ਉਸ ਦੀ ਹੱਤਿਆ ਕੀਤੀ ਹੈ ਅਤੇ ਗੋਲੀ ਮਾਰਨ ਤੋਂ ਉਪਰੰਤ ਲੁਟੇਰੇ ਨਕਦੀ ਤੇ ਉਸ ਦੀ ਸਕੂਟਰੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਚਾਰ ਕੁ ਮਹੀਨੇ ਪਹਿਲਾਂ ਵੀ ਉਹਨਾਂ ਦੇ ਪੁੱਤ ਜਵਾਈ ਦੀ ਵੀ ਲੁਟੇਰਿਆਂ ਵੱਲੋਂ ਮਨੀਲਾ 'ਚ ਹੱਤਿਆ ਕਰ ਦਿੱਤੀ ਗਈ ਸੀ।
ਗੁੱਡੀਆਂ ਛੋਟੀਆਂ ਛੋਟੀਆਂ ਆ ਅਤੇ ਉਹਨੇ ਤਾਂ ਜਿੱਦਾਂ ਮੁੜ ਕੇ ਆ ਨਹੀਂ ਸਕਦਾ ਹੁਣ, ਅਤੇ ਕਿੱਦਾਂ ਹੋ ਸਕੇ। ਫਲਪੈਨ
ਹਾਂਜੀ।
ਫਲਪੈਨ ਜਦੋਂ ਮਰੀਲਾ ਹੀ ਆ ਉਹ।
ਅੱਛਾ ਜੀ।
ਹਾਂਜੀ,
ਤੇ ਕਿ ਕਿੰਨਾ ਚਿਰ ਸਮਾਂ ਹੋਇਆ ਗਏ ਨੂੰ?
ਗਏ ਨੂੰ ਤਾਂ ਪੰਦਰਾਂ ਸਾਲ ਹੋ ਗਏ ਗਏ ਨੂੰ ਪੱਕੇ।
ਅੱਛਾ ਜੀ, ਵਿਆਹਿਆ ਸੀ ਕੁਆਰਾ?
ਹੂੰ ਹਾਂਜੀ, ਵਿਆਹਿਆ ਸੀਗਾ, ਦੋ ਗੁੱਡੀਆਂ ਉਹਦੀਆਂ। ਅਤੇ ਹੁਣ ਕੀ ਕਰ ਸਕਦੇ ਹਾਂ, ਕੀ ਖਾਣ ਨੂੰ ਉਹਨੂੰ ਉਹਨਾਂ ਨੂੰ ਹੋਵੇ ਕਿੱਦਾਂ।
ਤੇ
ਨਹੀਂ, ਪਤਾ ਨਹੀਂ ਲੱਗਿਆ ਸਾਨੂੰ। ਉਹ ਪਤਾ ਲੱਗਣਾ ਚਾਹੀਦਾ, ਉਹਨਾਂ ਨੂੰ ਸਜ਼ਾ ਲੱਗਣੀ ਚਾਹੀਦੀ ਹੈ। ਹੁਣ ਫਿਰ ਕੀ ਖਾ ਬੱਚੇ ਕੀ ਖਾਊਗੇ? ਮੇਰਾ ਪੋਤਾ ਮਾਰਿਆ, ਉਹ ਵੀ ਇੱਦਾਂ ਹੀ ਉਹਨਾਂ ਨੂੰ ਮਾਰਨਾ ਚਾਹੀਦਾ, ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਆ। ਸਾਨੂੰ ਤਾਂ ਕਹਿੰਦੇ ਹੁੰਦੇ ਆ, ਅਸੀਂ ਤਾਂ ਆਪੇ ਮਰੇ ਆ।
ਨਵਾਂਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, ਪੰਜਾਬ ਟੁਡੇ।